ਮਹਾਰਾਜ, ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ, ਕਰੋ ਦਰਸ਼ਨ, ਏਦਾਂ ਵਾਟ ਮੁਕਾਵੰਦਾ ਵੇਖਿਆ ਨਾ। ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਤੇ ਹੀਰੇ ਲਾਲ ਲੁਟਾਵੰਦਾ। ਹੋ ਪਿਤਾ ਕੋਈ ਵੀ ਪੁੱਤਾਂ ਦੀ ਲਾਸ਼ ਉੱਤੇ ਤੇ ਗੀਤ ਖੁਸ਼ੀ ਦੇ ਗਾਵੰਦਾ, ਤੇ ਗੀਤ ਖੁਸ਼ੀ ਦੇ। ਚਾਰ ਕੁ ਚੀਜ਼ਾਂ ਲਈ ਆਪਾਂ ਸਾਰੇ ਭੱਜੇ ਫਿਰਦੇ ਆਂ। ਇੱਕ ਘਰ ਬਣ ਜੇ, ਇੱਕ ਬੱਚੇ ਸੈੱਟ ਹੋ ਜਾਣ, ਇੱਕ ਬੈਂਕ 'ਚ ਚਾਰ ਕੁ ਪੈਸੇ ਇਕੱਠੇ ਹੋਣ ਤੇ ਮੇਰੀ ਬੁਢੇਪੇ ਦੀ ਇੱਛਾ ਪੂਰੀ ਹੋ ਜੇ। ਚਾਰੇ ਚੀਜ਼ਾਂ ਨੂੰ ਤਿਆਗ ਕੇ ਬਾਪੂ ਤੁਰਿਆ ਆ ਦੱਖਣ ਵੱਲ ਨੂੰ। ਪੰਚਵਟੀ ਨਾਸਕ ਔਘੜਨਾਥ ਕੋਲ ਨੂੰ ਡੇਰਾ ਦੇ ਗਿਆ, ਕੁਝ ਰਿੱਧੀਆਂ ਸਿੱਧੀਆਂ ਦੀਆਂ ਕਿਤਾਬਾਂ ਦੇ ਗਿਆ। ਇਹਨੇ ਚੰਗੇ ਚੇਲੇ ਚਾਟਰੇ ਰੱਖੇ ਆ, ਖੀਰ ਕੜਾਹ ਆਨੰਦ ਬਣਿਆ, ਲੰਗਰ ਚੱਲਦੇ। ਲੰਗਰ ਲਈ ਵੈਸੇ ਵੀ ਫੌਜਾਂ ਬਥੇਰੀਆਂ ਇਕੱਠੀਆਂ ਹੋ ਜਾਂਦੀਆਂ, ਆਖੋ ਸਤਨਾਮ। ਪਰ ਤੁਸੀਂ ਸਾਰੇ ਧੰਨ ਜੇ, ਮਹਾਂਪੁਰਖਾਂ ਦਾ ਪਿਆਰ ਵੀ ਤੁਸੀਂ ਸ਼ਬਦ ਦਾ ਲੰਗਰ ਛਕ।